ਸੁਆਗਤ ਹੈ ਜੀ ਨੌ ਸਾਲਿਤ ਕਾਜ ਅੰਦਰ। ਇਹ ਤੁਸੀਂ ਮਤਲਬ ਇਹ ਸਰਕਾਰ ਕਰੇ ਜਾ। ਸੰਸਦ ਕੁਮੁਦਿਆ ਜੇ ਤਕਾਲ ਹਜ਼ਾਰਾਂ ਚੀਜ਼ਾਂ ਹੋ ਜਾ। ਬੋਧਨ ਬਸਾਰ ਦਾ ਤੁਸੀਂ ਗੁਣਾ ਕੀਤਾ ਕਿੰਨਾ ਜਤਾਹਾ ਜਾ ਰਿਹਾ ਬਣਾ ਹੈ। ਹਨ ਇਤਰ। ਮੁਜਾ ਸਮਾਟੇ ਪਿਆ ਬਹੁਤ ਤੋਂ ਨਾ ਹੋਇਆ। ਸਾਦੇ ਨਾਮ ਹਰਿ ਬਾਟੀ ਰੋਪੂਚੀ ਗਾਇਣ ਰੋਪੂਚਾ ਜਾਏ ਉਹਨਾਂ ਹਾੜਾ ਬਾਬ ਚਲਾ ਫੇਜਾਓ ਸਵਾਲ ਰਹਿ ਮੜ ਰਹਾ ਸੰਗਤ ਸਮਝੇ ਚਾਰਿਆਕੀ ਹਾੜਾ ਨਾ ਨਾ ਰੋਪੇ ਜਾਓ। ਉਹ ਜਦੋਂ ਫੌਜ ਭੱਜ ਕੇ ਜਾਂ ਕਿਤੇ ਗੁਨਾਹਕਾਂ ਦਾ ਕੋਹ ਕੋਹ ਤੇ ਕਤਲ ਕਰਨ ਵਾਲੇ ਜਾਨ ਅਸਰਾਂ ਨੂੰ ਤਰਕੀਆਂ ਵੇੜਨਾ ਉਹਨਾਂ ਦੇ ਪਰਿਵਾਰਾਂ ਨੂੰ ਕੀਤਾ ਲੈਣੀਆਂ ਕਿਤੇ ਗੁਨਾਹ ਕੀਤਾ ਕਿ ਨਹੀਂ ਕੀਤਾ ਫੌਜ ਸਿੱਖੀ ਤੇ ਸਿੱਖਾਂ ਦਾ ਮੁਖਾਰਾ ਸੌ ਸੌ ਦਾ ਇਹ ਸਰੋਤ ਦੋਧਾਤੀ ਤੇ ਸੀ ਉਹਨੂੰ ਵਾਪਸ ਕਰਨਾ ਕੀਤਾ ਕਿ ਨਹੀਂ ਆਦਤਾਂ ਲਾਉਣੀ ਨਾ ਤੁਸੀਂ ਇਹ ਬਰਾਗ ਕੀਤਾ ਹੈ ਕਿ ਨਹੀਂ ਕਿਤਾਬ ਦਾ ਜਵਾਬ ਆਰਿਆ ਨਾਲ ਦੇ ਦਿਓ ਹਾਂਜੀ ਜੋ ਕਸੂਰ ਪੜਤੇ ਹੈ ਕਿ ਸੌਦਾ ਸਾਧ ਨੂੰ ਬਵਾਕ ਦੇ ਦਵਾਵੇ ਉਹ ਦੇ ਬਿਨਾ ਕਿਸੇ ਦੇ ਸੰਗਤ ਤੋਂ ਜਿਹੜਾ ਕੋਈ ਜੱਤੇਦਾਰਾ ਨੂੰ ਆਪਣੇ ਹੱਥੇ ਕੈਂਡੀ ਕਰ ਰਿਹਾ ਦੋ ਸਟੇਟਮੈਂਟਾਂ ਵੀ ਨੈਤਿਕ ਸੰਗਤਿਕ ਕਰਤਾ ਵੀ ਹੈ ਔਰ ਉਸੇ ਉਹਨਾਂ ਕੋਲੋਂ ਕਿਤੇ ਲੈਣੀ ਤੇ ਸੱਤ ਸਵੇਰੇ ਸਾਧ ਨੂੰ ਆਪਾਂ ਜੋ ਉਹ ਤੁਸੀਂ ਬਣਾ ਦਿੱਤਾ ਹੈ ਕਹਿੰਦੇ ਕਿ ਸਾਹ ਸਾਹ ਜਾਂ ਨਾ ਸਤਾਰੰਦ ਤੋਂ ਬਹੁਤ ਸੁਲਾਹੀ ਹੈ ਮੈਂ ਕਹਿੰਦਾ ਕਿ ਮੈਂ ਪੁੱਛੀ ਦੋ ਸੇ ਸਰਕਾਰ ਸਾਡ ਨੂੰ ਆਪਣੇ ਖਰਚੇ ਦੇ ਦੌਰਾਨ ਵਾਪਸ ਦੇਣ ਬਾਰੇ ਕੀ ਹੈ ਜਾਂ ਨਹੀਂ ਹੈ ਕੀ ਆਰਾਮੀ ਬੜੀ ਚੰਗੀ ਸਾਡ ਆਹ ਨਾ ਬਾਬੋ ਤੁਸੀਂ ਆਪਣੇ ਰਜਿਸਟਰੇਟ ਤੱਕ ਸਾਥ ਦੇ ਦਸਤਾਵੇਜ਼ਾਂ ਨੂੰ ਲਾ ਕੇ ਸਰਕਾਰ ਨੂੰ ਜਿਹੜਾ ਮੈਂ ਵਾਪਸ ਦੇਣ ਬਾਰੇ ਕੀ ਹੈ ਜਾਂ ਨਹੀਂ ਹੈ ਇਹ ਦੱਸਿਆ ਨਾ ਦੋਸਤ ਕਿਸੇ ਤਰ੍ਹਾਂ ਦਾ ਫਰਦਾ ਤੁਸੀਂ ਬਹੁਰੀ ਹਜ਼ਰੀ ਵਿੱਚ ਸਰਕਾਰ ਕੋਲ ਭਾਗ ਨੂੰ ਉੱਥੇ ਜਾਓਗੇ ਮਨਾਂ ਤੇ ਭਾਗ ਜੇ ਤੋ ਰੇ ਸੰਗਤ ਦੇ ਵਿੱਚ ਪੂਨਨਤ ਬਾਕੀ ਲੱਭ ਕੇ ਜਾਓ ਹਾਂਜੀ ਕੁਆਇਸ ਸਵੇਰੇ ਗੁਰੂ ਘਰਸਾ ਦੀ ਮਹਾਰਾਜ ਦੇ ਸ੍ਰੋਟੀ ਦੇ ਸਾਨ ਕੋਲ ਚੋਰੀ ਹੋਈ ਬੈ। ਦੰਦਾ ਦੇ ਉਸਤੇ ਪੋਸਟ ਮਾਇਗੈ। ਬਨਾਰਾ ਦੇ ਅਧਿਕਾਰ। ਲਗਿਨਾ 12 ਸੋਨਾ ਪੋਸਟਾ ਫਿਰ ਲੈ ਜਾ। ਤੁਸੀਂ ਕੋਈ ਬੋਨਾ ਚੋਰੀ ਕਰਨ ਵਾਲਾ ਨੂੰ ਨਕਲ ਦੇਣਾ ਕੰਮ ਰੇ ਜਾਂ ਤੁਸੀਂ ਕੱਪਿਆ ਨੇ। ਉਸ ਤੋਂ ਫਿਰ ਘੁੰਮਾ ਦੇ ਪਾਮਤ ਰੂਪ ਦੇ ਅੰਦਰ ਪਾਰਟ ਇਸ ਘਰਨਾ ਦੇ ਵਿੱਚ ਫਰਾਰੇ ਗਏ। ਔਰ ਉਸਦੀ ਬੋਨਾ ਗੁੱਸਾ ਦੇ ਉਸ ਤੋਂ ਨਾਲ ਹੀ ਦਿੱਤੇ ਬੋਨਾ ਪਰ ਤੌਰ ਉਤਰਾ। ਜਿਹੜਾ ਬਹੁਤ ਅਲੱਗ ਬਹਿਲ ਕਰਾ। ਜਾ ਬਹੁਤ ਪੂਰਾ ਜਾ ਕੇ ਸੰਪਾਦ ਤੁਹਾਡੇ ਕਟਿਆ ਬੋ ਕੇ ਬੈਠੀਆਂ ਬਹੁਤ ਦੋ ਸਹੀ ਦੋ ਗੋਲੀ ਦਾ ਮਾਰ ਕੇ ਹੁੰਦੇ ਇਹੋ ਅੱਜ ਸਰਕਾਰ ਦੇ ਹੋ ਰਿਹਾ ਠੀਕ ਗੋਰਾ ਮੁਕਮਲ ਹੋ てる ਉਹ ਇਹ ਜਿਹੜੇ ਕੋਈ ਸਾਬਤ ਰੇਟਿੰਗ ਹੋ ਗਿਆ ਦੇ ਸਵਤਾ ਸਾਡੇ ਵਾਪਸ ਹੋਣ ਦਾ ਫੈਸਲਾ ਸੀ ਬਹੁਤ ਸਹੀ ਫੈਸਲਾ ਹੋਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਗੋਲ ਦੇ ਪੈਸੇ ਲਈ ਸਹਾਤੋਂ ਕੀਤੀ ਗਈ ਇੱਕ ਸਿਗਨਾਪ ਕੀਤਾ ਕਿ ਨਹੀਂ ਕੀਤਾ ਜਿਹੜੇ ਸ਼੍ਰੌਮਿਕ ਕਮੇਟੀ ਕੋਲ ਆਉਂਦਾ ਹੋਰ ਜਿਹਦੇ ਪੈਸਿਆਂ ਦੇ ਬੋਧਾਪਾ ਕਰਵਾਏ ਗਏ ਔਰ ਆਪਕਿ ਦਵਾਈ ਹੋਈ ਉਹ ਆਪੇ ਰੂਪ ਸਰੇਖਾ ਕਰਵਾਉਣ ਵਾਸਤੇ ਅਦਾਲਤ ਵਿੱਚ ਇਸ਼ਤਿਹਾਰ ਦਿੱਤਾ ਗਿਆ ਹੋਰ ਉਸੇ ਪਹੁੰਚ ਤੱਕ ਮੰਨਦੇ